ਲਓ ਹਾਂਜੀ, ਬਹੁਤ ਜ਼ਿਆਦਾ ਸੋਹਣਾ ਸੂਟ ਲੈ ਕੇ ਆਏ ਜੀ, ਪਾਰਟੀ ਵੇਅਰ ਪਿਓਰ ਕ੍ਰਸ਼ ਦੇ ਵਿੱਚ ਹੈ। ਬਹੁਤ ਜ਼ਿਆਦਾ ਸੋਹਣਾ ਮਾਡਲ ਵਾਲਾ ਪੀਸ ਆਊਗਾ ਜੀ ਇਹ। ਬਹੁਤ ਵਧੀਆ ਸੂਟ ਹੈ। ਡਿਜ਼ਾਈਨਿੰਗ ਦੀ ਬੈਸਟ ਸੇਲ ਹੋ ਰਹੀ ਹੈ ਜੀ ਔਰ ਨਵਾਂ ਫੈਬਰਿਕ ਕ੍ਰਸ਼ ਦੇ ਵਿੱਚ ਆਇਆ ਆਪਣੇ ਕੋਲ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਲਓ ਜੀ, ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਜ਼ਿਆਦਾ ਅਲਟੀਮੇਟ ਡਿਜ਼ਾਈਨਿੰਗ ਸੋਹਣੀ ਹੈ। ਟੋਟਲੀ ਥ੍ਰੈਡ ਦਾ ਵਰਕ ਹੈ ਤੇ ਹੈਂਡ ਵਰਕ ਦਾ ਕੰਮ ਆ ਗਿਆ ਜੀ। ਤੇ ਨਾਲ ਦੇਖੋ ਜੀ, ਬਾਜੂ ਦੇ ਉੱਪਰ ਵਰਕ ਆ ਗਿਆ ਇਹ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ। ਨਵਾਂ ਬੇਸ ਹੈ ਕ੍ਰਸ਼ ਦੇ ਵਿੱਚ, ਕਲਰ ਤਿੰਨ ਨੇ ਆਪਣੇ ਕੋਲ ਤੇ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਲਗਵਾਇਆ। ਤੁਸੀਂ ਬੁਕਿੰਗ ਨਾ ਪਲੀਜ਼ ਜਲਦੀ ਜਲਦੀ ਕਰਵਾ ਲਿਓ। ਲਓ ਜੀ, ਆ ਲਓ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਚਨੌਨ ਦਾ ਦੁਪੱਟਾ, ਦੁਪੱਟੇ ਉੱਪਰ ਵੀ ਐਮਬ੍ਰੋਇਡਰੀ ਆਊਗੀ। ਕਲਰ ਤਿੰਨ ਨੇ ਇਹਦੇ ਵਿੱਚ, ਤਿੰਨੇ ਕਲਰ ਅਲਟੀਮੇਟ ਨੇ। ਆਓ ਜੀ। ਸਾਡਾ ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਦਾ WhatsApp ਤੇ ਆਰਡਰ ਭੇਜ ਦਿਓ। WhatsApp number ਅਸੀਂ ਮੈਂਸ਼ਨ ਕਰਤਾ। ਲਓ ਜੀ, ਕਲਰ ਆਣਗੇ ਤਿੰਨ। ਅਲਟੀਮੇਟ ਇੱਕ ਸੂਟ ਹੈ ਜੀ, ਅਲਟੀਮੇਟ। ਦੇਖੋ ਕਿੰਨੇ ਸੋਹਣੇ ਗ੍ਰੇਸਫੁਲ ਸੂਟ ਨੇ ਜੀ, ਨਵੇਂ ਨਵੇਂ ਫੈਬਰਿਕ ਨੇ। ਆ ਲਓ ਜੀ, ਜਲਦੀ ਜਲਦੀ ਪੇਜ ਨੂੰ ਫੋਲੋ ਜ਼ਰੂਰ ਕਰੋ ਔਰ ਜਿਨ੍ਹਾਂ ਨੇ ਬੁਕਿੰਗ ਕਰਵਾਉਣੀ ਹੈ, ਉਹ ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ। ਆ ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਆ ਲਓ ਜੀ, ਥਰਡ ਕਲਰ, ਤਿੰਨ ਕਲਰ ਆਣਗੇ, ਤਿੰਨ ਕਲਰ ਨੇ, ਬਹੁਤ ਜ਼ਿਆਦਾ ਸੋਹਣੇ ਕਲਰ ਨੇ। ਤਿੰਨੇ ਕਲਰ ਦੀ ਬਹੁਤ ਸੋਹਣੀ ਗ੍ਰੇਸ ਹੈ। ਪ੍ਰਾਈਸ 2050 ਰੁਪਏ ਦੇ ਵਿੱਚ। ਲਓ ਜੀ, ਤਿੰਨੇ ਕਲਰ ਅਲਟੀਮੇਟ ਨੇ ਜੀ, ਪਿਓਰ ਕ੍ਰਸ਼ ਦੇ ਵਿੱਚ ਹੈ ਜੀ ਔਰ ਫੈਬਰਿਕ ਆਲ ਓਵਰ 5 ਮੀਟਰ ਆਊਗਾ। ਕਲਰ ਤਿੰਨ ਨੇ, ਤਿੰਨੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾ ਲਓ ਜੀ। ਤੇ ਆ ਲਓ ਜੀ, ਤਿੰਨ ਕਲਰ ਆਣਗੇ, ਤਿੰਨੇ ਕਲਰ।